ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਇਹ ਹੈਗੀ ਹੈ ਜੀ ਪਿੰਡ ਖੋਖਰ ਕਲਾਂ, ਜ਼ਿਲ੍ਹਾ ਮਾਨਸਾ। ਇਹ ਪਿੰਡ ਮੂਸੇ ਦੇ ਤੇ ਮਾਨਸਾ ਤੋਂ ਚਾਰ ਪੰਜ ਕਿਲੋਮੀਟਰ ਦੂਰ ਆ। ਤੇ ਅੱਜ ਹੈਗੀ ਆ ਤਰੀਕ ਜੀ ਪੱਚੀ ਬਾਰਾਂ ਦੋ ਹਜ਼ਾਰ ਪੱਚੀ, ਦਿਨ ਵੀਰਵਾਰ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਬਹੁਤ ਹੀ ਸੋਹਣੀ ਸੂਣ ਵਾਲੀ ਤੀਜੇ ਸੂਏ ਝੋਟੀ। ਲੈ ਤੋਰੀ ਬਈ ਖੋਲ ਕੇ ਕਰਾਂ, ਤੋਰਾ ਫੇਰਾ ਕਰਾ ਕੇ ਤੁਹਾਨੂੰ ਦਿਖਾਉਣੇ ਆ ਬਈ। ਲੈ ਜਾ, ਉਧਰ ਹੀ ਲੈ ਜਾ। ਚੰਗੇ ਦੁੱਧ ਵਾਲੀ ਆ ਬਈ। ਕੱਦ ਕਾਠ ਚੈੱਕ ਕਰ ਸਕਦੇ ਹੋ ਝੋਟੀ ਦਾ, ਤੇ ਬਹੁਤ ਹੀ ਸੋਹਣਾ ਕੁੰਡਾ ਸਿੰਗ ਆ, ਤੇ ਅਡਰ ਕੁਆਲਿਟੀ ਕਰ ਲਓ ਬਈ ਚੈੱਕ। ਆਇਆ ਲਿਆ, ਮੋੜ ਲਿਆ। ਇੱਧਰ ਕਰ, ਇੱਧਰ ਕਰ ਲਾ ਮਾੜੀ ਸਾਂਝ ਸਾਂਝ ਕਰੀ ਇੱਧਰ। ਸਿੰਗਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਈ।
ਆਏ ਮੁੰਡਾ
ਇਹਦੇ ਬੰਨ ਲਾ, ਬੰਨ ਲਾ ਇੱਧਰ।
ਵੀ ਮੰਨ ਲਈ।
ਬਿਲਕੁਲ ਗੋਲ ਕੁੰਡਲ ਵਾਲਾ ਸਿੰਗ ਆ ਬਈ।
ਮੇਰੇ ਕਰਕੇ ਦਿਖਾ ਦੇ।
ਦਿਖਾਤਾ, ਦਿਖਾਤਾ। ਕਿੰਨਵੇਂ ਸੂਏ ਸੂਣਾ ਬਈ ਮੱਝ ਨੇ?
ਤੀਜੇ ਬਾਈ।
ਤੀਜੇ ਸੂਏ ਸੂਣਾ ਜੀ। ਤੇ ਕਿੰਨੇ ਕੁ ਦਿਨ ਬਾਕੀ ਆ ਬਈ?
ਦਸ ਦਿਨ ਬਾਕੀ ਆ ਬਾਈ।
ਦਸ ਦਿਨ ਬਾਕੀ ਨੇ ਬਈ, ਤੇ ਤੀਜੇ ਸੂਏ ਸੂਣਾ ਮੱਝ ਨੇ। ਤੇ ਕਿਹੜੇ ਟੀਕੇ ਤੋਂ ਗੱਭਣਾ ਬਈ ਇਹ?
ਤਰਤਾਲੀ ਚੁਰੰਜਾ ਬਾਈ, ਹਿਸਾਰ ਵਾਲੇ ਤੋਂ।
ਠੀਕ ਹੈ ਜੀ, ਠੀਕ ਹੈ ਜੀ। ਇਹ ਤਰਤਾਲੀ ਚੁਰੰਜਾ ਸੀ I R B Hisar ਵਾਲੇ ਬੁੱਲ ਤੋਂ ਬਈ ਗੱਭਣਾ, ਤੇ ਦਸ ਦਿਨ ਸੂਣ ਦੇ ਬਾਕੀ ਆ। ਤੇ ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ ਬਈ ਇਹਨੇ?
ਸਤਾਰਾਂ ਲੀਟਰ ਬਾਈ।
ਠੀਕ ਹੈ ਜੀ, ਦੂਜੇ ਸੂਏ ਨੇ ਦਿੱਤਾ ਜੀ ਸਤਾਰਾਂ ਲੀਟਰ ਦੁੱਧ। ਤੇ ਕੀ ਰੇਟ ਆ ਬਈ ਇਹਦਾ?
ਰੇਟ ਬਾਈ ਫੋਨ ਤੇ ਕਰਾਂਗੇ।
ਠੀਕ ਹੈ ਜੀ, ਬਾਈ ਕਹਿੰਦਾ ਰੇਟ ਕਰਾਂਗੇ ਫੋਨ ਤੇ ਜੀ। ਤੇ ਮੋਬਾਈਲ ਨੰਬਰ ਬੋਲੀ ਬਾਈ ਆਪਣਾ।
ਚੁਰਾਨਵੇਂ ਛੇ ਛਿਆਲੀ।
ਚੁਰਾਨਵੇਂ ਛੇ ਸੌ ਛਿਆਲੀ, ਚੁਰਾਨਵੇਂ ਛੇ ਸੌ ਛਿਆਲੀ ਬਵੰਜਾ ਸੱਤ ਸੌ ਤਰਵੰਜਾ, ਚੁਰਾਨਵੇਂ ਛੇ ਸੌ ਛਿਆਲੀ ਬਵੰਜਾ ਸੱਤ ਸੌ ਤਰਵੰਜਾ, ਇਹ ਬਾਈ ਦਾ ਕਨੈਕਟ ਨੰਬਰ ਆ।
ਹਾਂਜੀ। ਬਵੰਜਾ ਸੱਤ ਤਰਵੰਜਾ ਬਾਈ।
ਕੀ ਨਾਂ ਬਾਈ ਤੇਰਾ?
ਤੋਤੀ ਬਾਈ।
ਤੋਤੀ। ਬਾਈ ਦਾ ਨਾਂ ਹੈਗਾ ਤੋਤੀ, ਪਿੰਡ ਖੋਖਰ ਕਲਾਂ, ਜ਼ਿਲ੍ਹਾ ਮਾਨਸਾ। ਤੇ ਜੇ ਕਿਸੇ ਵੀਰ ਭਾਈ ਨੇ ਮੱਝ ਲੈਣੀ ਹੋਵੇ ਤਾਂ ਬਾਈ ਨਾਲ ਕਰ ਲਓ ਸੰਪਰਕ। ਠੀਕ ਆ ਜੀ, ਧੰਨਵਾਦ ਜੀ।